ਮਾਨਯੋਗ ਸ਼੍ਰੀ ਮਹਿਤਾਬ ਸਿੰਘ IPS, SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਦੇਖ ਰੇਖ ਹੇਠ ਸਬ ਡਿਵੀਜ਼ਨ ਨਵਾਂਸ਼ਹਿਰ ਵਿੱਚ ਲੁੱਟ ਖੋਹ ਤੇ ਚੋਰੀ ਕਰਨ ਵਾਲੇ ਮਾੜੇ ਅਨਸਰਾਂ ਤੇ ਕਾਰਵਾਈ ਕਰਦੇ ਹੋਏ ਨਵਾਂ ਸ਼ਹਿਰ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਸੋਨੇ ਦੀ ਬਾਲੀ, ਵਾਰਦਾਤ ਕਰਨ ਵੇਲੇ ਵਰਤਿਆ ਗਿਆ ਮੋਟਰਸਾਈਕਲ ਰਿਕਵਰ ਕੀਤਾ ਗਿਆ। ਥਾਣਾ ਰਾਹੋਂ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ ਵਿਦੇਸ਼ੀ ਕਰੰਸੀ ਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਗਏ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਵੀਡੀਓ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ 98763 79499, 98763 79499। Nawanshahr Doaba YouTube channel, ਸੰਪਰਕ 98763 79499।
ਨਿਰਦੇਸ਼ ਹੇਠ ਜ਼ਿਲ੍ਹੇ ਦੇ ਵਿੱਚ ਡੇਲੀ ਚੈਕਿੰਗਸ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਕਈ ਹੋ ਰਹੀਆਂ ਚੋਰੀਆਂ ਤੇ ਸਨੈਚਿੰਗਸ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਸੀ ਮੁਹਿੰਮ ਦੇ ਤਹਿਤ ਸਿਟੀ ਤੇ ਰਾਹੋਂ ਥਾਣੇ ਦੀ ਪੁਲਿਸ ਪਾਰਟੀਆਂ ਨੇ ਕਾਫੀ ਅੱਛਾ ਕੰਮ ਕੀਤਾ ਹੈ ਤੇ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ 6 ਸਨੈਚਰਸ ਨੂੰ ਐਪਰੀਹੈਂਡ ਕੀਤਾ ਹੈ। ਇਹਨਾਂ 6 ਸਨੈਚਰਸ ਦੇ ਨਾਲ ਸਾਡੇ ਦੋ ਪੁਰਾਣੇ ਪਰਚੇ ਸਨੈਚਿੰਗਸ ਦੇ ਟਰੇਸ ਹੋਏ ਆ ਤੇ ਦੋ ਨਵੀਆਂ FIRs register ਕੀਤੀਆਂ ਗਈਆਂ। ਇਹਨਾਂ ਦੇ ਕੋਲੋਂ ਹੁਣ ਤੱਕ ਦੋ ਚੋਰੀ ਦੇ ਬਾਈਕ, ਇੱਕ ਸਨੈਚਡ ਹੋਈ ਹੋਈ ਐਕਟਿਵਾ ਤੇ ਇਹਨਾਂ ਦੇ ਵੱਲੋਂ ਵਾਰਦਾਤਾਂ ਵਿੱਚ ਯੂਜ਼ ਕੀਤੇ ਜਾਣ ਵਾਲਾ ਇੱਕ ਬੁਲੇਟ ਮੋਟਰਸਾਈਕਲ ਤੇ ਇੱਕ ਹੋਰ A1 motorcycle ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਸੋਨੇ ਦੇ ਗਹਿਣੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਹਨ ਤੇ ਵਿਦੇਸ਼ੀ ਕਰੰਸੀ, ਲੋਕਾਂ ਦੇ ਪਰਸ ਖੋਹਣ ਦੇ ਵਿੱਚ ਪਾਏ ਗਏ ਡਾਕੂਮੈਂਟਸ ਆਦਿ ਕਈ ਚੀਜ਼ਾਂ ਹੁਣ ਤੱਕ ਬਰਾਮਦ ਕੀਤੀਆਂ ਜਾ ਚੁੱਕੀਆਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਅੱਗੇ ਰਿਮਾਂਡ ਹਾਸਿਲ ਕੀਤਾ ਜਾਏਗਾ ਤੇ ਅੱਗੇ ਤਫਤੀਸ਼ ਦੇ ਵਿੱਚ ਹੋਰ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ, ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਪਹਿਲੇ ਕਿਤਨੇ ਮਾਮਲੇ ਦਰਜ ਨੇ?
ਇਹਨਾਂ ਤੇ ਅਲੱਗ-ਅਲੱਗ ਮਾਮਲੇ ਦਰਜ ਹੈ। ਕਿਸੇ ਤੇ ਪਹਿਲੇ ਚਾਰ ਕੇਸਿਸ ਰਜਿਸਟਰਡ ਹੈ, ਕਿਸੇ ਤੇ ਇੱਕ ਵੀ ਹੈਗਾ, ਕਿਸੇ ਤੇ ਤਿੰਨ ਹੈ। ਵਿੱਚੋਂ ਦੋ ਸਨੈਚਰਸ ਅਜਿਹੇ ਹੈ ਜਿਹੜੇ ਰੀਸੈਂਟਲੀ 5 ਸਾਲ ਦੀ ਸਜ਼ਾ ਕੱਟ ਕੇ ਜੇਲ੍ਹ ਚੋਂ ਆਏ ਹੈ ਤੇ ਆਂਦੇ ਹੀ ਉਹਨਾਂ ਨੇ ਫਿਰ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ।
ਮੈਡਮ, ਕੀ ਇਹ ਸਾਰੇ ਇੱਕੋ ਗਰੋਹ ਨਾਲ ਤਾਲੁਕ ਰੱਖਦੇ ਕਿ ਵੱਖੋ ਵੱਖ ਗਰੋਹ ਨੇ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਚਾਰ ਸਨੈਚਰ ਇੱਕੋ ਗਿਰੋਹ ਦੇ ਹੈ ਤੇ ਦੋ ਸਨੈਚਰਸ ਜਿਹੜੇ ਰਾਹੋਂ ਦੇ ਵਿੱਚ ਫੜੇ ਗਏ ਆ, ਉਹ ਵੱਖ ਗਿਰੋਹ ਦੇ ਹੈ।
ਜੀ, ਜਿਹੜੀ ਵਿਦੇਸ਼ੀ ਕਰੰਸੀ ਉਹ ਖੋਈ ਸੀ ਕਿ ਕਿਤੋਂ ਚੋਰੀ ਕੀਤੀ ਗਈ?
ਖੋਈ ਸੀ ਉਹਨਾਂ ਨੇ।
ਕਿੰਨਾ ਸੀ ਉਹ ਵਿਦੇਸ਼ੀ ਕਰੰਸੀ?
ਵਿਦੇਸ਼ੀ ਕਰੰਸੀ ਉਹਨਾਂ ਦੇ ਵਿੱਚੋਂ 20 ਡਾਲਰਸ ਨਿਕਲੇ ਆ ਤੇ ਇਸ ਦੇ ਨਾਲ ਉਹਨਾਂ ਦੇ ਕੋਲੋਂ ਕੁਝ ਇੰਡੀਅਨ ਕਰੰਸੀ, ਉਹਨਾਂ ਦਾ ਫੋਨ ਤੇ ਹੋਰ ਡਾਕੂਮੈਂਟਸ ਵੀ ਬਰਾਮਦ ਹੋਏ।
ਇਹ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਸਰਗਰਮ ਸੀਗਾ ਇਹ ਲੋਕ?
ਰਾਹੋਂ ਦੇ ਏਰੀਆ ਦੇ ਵਿੱਚ, ਔੜ ਦੇ ਏਰੀਆ ਦੇ ਵਿੱਚ ਤੇ ਆਪਣੇ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ।
ਮੈਡਮ, ਇਹਨਾਂ ਦੀ ਉਮਰਾਂ ਕਿੰਨੀਆਂ ਨੇ?
ਉਮਰਾਂ ਵੀ ਇਹਨਾਂ ਦੀਆਂ ਵੇਰੀ ਕਰਦੀਆਂ, ਸਾਰੇ ਐਡਲਟਸ ਹੈ ਤੇ 20 ਤੋਂ ਲੈ ਕੇ ਇਹਨਾਂ ਦੀ 35 ਸਾਲ ਦੇ ਵਿੱਚ ਉਮਰ ਹੈਗੀ।
ਜੀ। ਅੱਛਾ ਮੈਡਮ, ਤੁਸੀਂ ਜ਼ਿਕਰ ਕੀਤਾ ਕਿ ਡਾਕੂਮੈਂਟ ਵੀ ਮਿਲੇ ਆ, ਉਹ ਕਿਹਨਾਂ ਦੇ ਮਿਲੇ ਆ? ਬੰਦੇ ਆਇਡੈਂਟੀਫਾਈ ਕਰ ਲਏ ਜੀ ਜਿਨ੍ਹਾਂ ਦੇ ਮਿਲੇ?
ਹਾਂਜੀ, ਉਹ ਆਇਡੈਂਟੀਫਾਈਡ ਹੈ, ਉਹਨਾਂ ਵੱਲੋਂ FIR register ਕਰਾਈ ਗਈ ਹੈ ਤੇ ਉਸ FIR ਦੇ ਵਿੱਚ ਇਹਨਾਂ ਦੀ ਅਰੈਸਟ ਵੀ ਪਾ ਲਈ ਗਈ।
ਔਰ ਵੀ ਮੈਡਮ ਕੋਈ ਬੰਦੇ ਨੇ ਇਹਦੇ ਨਾਲ ਗਿਰੋਹ ਦੇ ਨਾਲ ਸੰਬੰਧਿਤ?
ਹਾਲੇ ਪੁੱਛਤਾਛ ਚੱਲ ਰਹੀ ਹੈ, ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਡਮ, ਇੱਕ ਜਿਹੜਾ ਰਾਹੁਲ ਹੈ ਹਰਜਿੰਦਰ ਸਿੰਘ, ਇਹਦੇ ਲਿਖਿਆ ਵੀ ਜਨਵਰੀ 22 ਦੇ ਵਿੱਚ ਇਹਨੂੰ ਸਜ਼ਾ ਹੋਈ ਹੈ।
ਹਾਂਜੀ।
ਤੇ ਹੁਣ ਜ਼ਮਾਨਤ ਤੇ ਹੈ ਸੀਗਾ?
ਹਾਂਜੀ।
ਜ਼ਮਾਨਤ ਤੋਂ ਆ ਕੇ ਬਾਹਰ ਫੇਰ ਇਹ ਕੰਮ।
ਹਾਂਜੀ, ਫਿਰ ਇਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਹੋਰ ਰਿਮਾਂਡ ਲਿੱਤਾ ਜਾਏਗਾ ਮੈਡਮ?
ਹਾਂਜੀ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਏਗਾ।